ਖੂਹ ਤੇ ਆਏ ਆ ਤਾਂ ਫੇਰ ਵੀ ਦੇਖ ਲਾ ਰਹਿ ਨਹੀਂ ਹੁੰਦਾ। ਇੰਜਣ ਵੀ ਆਪ ਹੀ ਸਟਾਰਟ ਕਰਨਾ ਹੈ।
ਇੰਨਾ ਗੇੜਾ ਤਾਂ ਲੈਂਦਾ ਨਹੀਂ ਹੁੰਦਾ ਸੀ ਯਾਰ ਅੱਗੇ।
ਉਹ ਫੇਰ ਕਿੰਨਾ ਚਿਰ ਬੰਦ ਪਿਆ ਰਿਹਾ ਨਾ, ਤਾਂ ਵੀ ਫਰਕ ਪੈ ਜਾਂਦਾ ਆ।
ਬੜਾ ਠੰਡ ਮੰਨੀ ਆ।
ਚਲੋ, ਆ ਗਿਆ ਡਿਊਟੀ ਤੇ। ਛੱਡ ਦੇ, ਛੱਡ ਦੇ, ਛੱਡ ਦੇ। ਲਾ ਲੈਂਦਾ ਜ਼ੋਰ ਥੋੜਾ ਜਿਹਾ। ਕੁਤਰ ਲੈ ਪੱਠੇ।
ਲਾ ਲਿਆ ਕਰ।
ਕੁਤਰ ਲੈ ਪੱਠੇ।
ਹੋਰ।
ਚੱਲ ਵਧੀਆ ਕੀਤਾ, ਬੜੇ ਚਿਰਾਂ ਬਾਅਦ ਹੈ।
ਉਹ ਸਾਹ ਚੜ੍ਹ ਗਿਆ, ਦੋ ਹੀ ਰੁੱਗ ਲਾਉਂਦੇ, ਨਹੀਂ ਤਾਂ ਅੱਗੇ ਘੰਟਾ ਲੱਗ ਜਾਂਦਾ, ਕੰਮ ਹੀ ਨਹੀਂ ਕੀਤਾ ਕਦੀ ਹੁਣ ਨਾ।
ਟਾਈਮ ਪੈ ਗਿਆ ਨਾ, ਕਿੰਨਾ ਚਿਰ ਹੀ ਹੋ ਗਿਆ।
ਵਾਕਈ ਉਹ ਮੇਰੀ ਭੂਆ ਦੀ ਕੁੜੀ ਦਾ ਰਾਤੀ ਫੋਨ ਆਇਆ, ਕਹਿੰਦੀ ਤੇਰਾ ਬੀਪੀ ਤਾਂ ਵਧਣ ਲੱਗਾ, ਤੂੰ ਕੰਮ ਹੀ ਛੱਡ ਦਿੱਤਾ। ਬਿਲਕੁਲ ਹੀ, ਇਹ ਤਾਂ ਜ਼ਿਆਦਾ ਹੀ ਕੰਮ ਤੋਂ ਇੱਕਦਮ ਹੀ ਹਟ ਗਿਆ ਨਾ।
ਤੇ ਫਿਰ ਥੋੜ੍ਹੀ
ਆਹ ਦੇਖੋ ਸਾਰਾ ਹਨਾ, ਜਿੱਦਾਂ ਇੱਧਰੋਂ ਕਵਰ ਕਰਤਾ।
ਮਤਲਬ ਅਸੀਂ ਇਹਨੂੰ ਕੱਟੀ ਨਹੀਂ ਨਾ ਫਿਰ।
ਮੈਂ ਜਿੱਦਾਂ ਨਾਰਮਲ ਜਿਹੇ ਉਹ ਉਹਨਾਂ
ਇਹ ਸਾਰਾ ਹੀ ਕਵਰ ਕਰਤਾ ਇੱਥੋਂ। ਇਹਦੇ ਅੰਦਰ ਵੀ ਪਸ਼ੂ, ਬਾਹਰ ਵੀ ਪਸ਼ੂ।
ਸਾਰਾ ਉੱਪਰ ਖਿੱਚ ਲੈਂਦਾ ਜੋ ਧੁੱਪ ਲੱਗਣੀ, ਫਿਰ ਉਹ ਅੰਦਰਲਾ ਸੁੱਕ ਜਾਂਦਾ।
ਆਹ ਭੂਮੀ ਲਾਈ
ਜਾਂ ਪਹੂ ਬਾਹਰ ਕੱਢੇ ਹੋਣ ਤਾਂ ਪੱਖੇ ਚਲਾ ਦੇਵੇ 10 ਮਿੰਟ, ਤਾਂ ਵੀ ਸੁੱਕ ਜਾਂਦਾ। ਕਿਉਂਕਿ ਵੇਲੇ ਗਿੱਲ ਕਲੋਰਾ ਜਿਹਾ ਬਹੁਤ ਹੋ ਜਾਂਦਾ। ਆਹ ਵੀ ਦੋ ਵੱਛੇ ਆ ਜੀ, ਇੱਕ ਵੱਛੀ ਤੇ ਇੱਕ ਵੱਛਾ।
ਤੇ ਆਹ ਪ੍ਰੋਸੀਜਰ, ਪੱਲੀ ਪੁੱਲੀ ਲਾ ਲਈ ਆ ਸਾਰੀ। ਤੇ ਹੁਣ ਹਵਾ ਹੁਵਾ ਨਹੀਂ ਜਾਣੀ। ਅੱਜ ਆਪਾਂ ਵੀ ਪੱਠੇ ਕੁਤਰੇ, ਜਿੱਦਾਂ ਸਾਹ ਚੜ੍ਹਨ ਲੱਗ ਪਿਆ। ਮੈਂ ਦੇਖਿਆ ਕੰਮ ਛੱਡਿਆ ਹੋਵੇ ਤਾਂ ਬੜਾ ਔਖਾ ਕੰਮ ਕਰਨਾ। ਤੇ ਹੁਣ ਦਿਓਲ ਸਾਹਿਬ ਨੂੰ ਮੈਂ ਕਿੰਨੇ ਚਿਰ ਦਾ ਕਹਿੰਦਾ ਚੱਲੀਏ ਚੱਲੀਏ, ਪਰ ਅੱਗ ਦੇ ਮੂਹਰੋਂ ਹਟਦੀ ਨਹੀਂ ਇਹ ਸਿਸਟਮ ਜਿਹਾ, ਹਨਾ ਬਈ। ਮਤਲਬ ਹੁਣ ਕਿੰਨੇ ਲੇਟ ਹੋ ਗਏ ਆ।
ਕਰਦਾ ਕੀ ਕਰੀਏ, ਖੂਹ ਤੇ ਮਸੀਂ ਤਾਂ ਆ ਹੁੰਦਾ ਆ। ਹੁਣ ਦੁੱਧ ਲੈਣ ਆਏ ਸੀਗੇ, ਸਾਡਾ ਦੁੱਧ ਹੁਣ ਇੱਥੇ ਲੱਗ ਗਿਆ ਹਨਾ।
ਦੁੱਧ 2 ਕਿਲੋ ਅਸੀਂ ਲੈ ਜਾਈਦਾ, ਬਹੁਤ ਵਧੀਆ।
ਬਹੁਤ ਵਧੀਆ।
ਇੰਨਾ ਕੁ ਸਾਹੀਵਾਲ ਗਾਂ ਆ ਨਾ।
ਤਾਂ ਹੀ ਫੇਰ ਹਨਾ। ਬਹੁਤ ਸੋਹਣਾ ਦੁੱਧ ਤੇ ਮਲਾਈ ਵੀ ਇੰਨੀ ਮੋਟੀ ਆਈ ਉੱਤੇ।
ਕਿੰਨੇ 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 ਦੁੱਧ ਸੀ ਕਿ ਰੰਗ ਸੀਗਾ? ਉਹ ਹੀ ਸਿਸਟਮ ਹੈ। ਦੇਖ ਲਓ ਦਿਓਲ ਸਾਹਿਬ, ਇੰਨੀ ਇੰਨੀ ਮੋਟੀ ਮਲਾਈ ਹੈ।
ਇਹ ਤੁਹਾਨੂੰ ਕੀ ਪਤਾ।
ਉਹ ਪੂਰਾ ਸੂਆ ਮਾਰ ਕੇ ਤੇ ਦੁੱਧ ਪਰੇ ਮਲਾਈ ਕਰਨੀ ਪੈਂਦੀ ਹੋਣੀ ਆ।
ਬਹੁਤ ਸੋਹਣਾ ਦਹੀਂ ਸੀ ਜੰਮਿਆ।
ਆ ਵੀ ਪੱਠਿਆਂ ਵਾਲੀ ਰੇਹੜੀ ਇਦਾਂ ਦੀ ਦਿਓਲ ਸਾਹਿਬ ਆਪਾਂ ਉੱਥੇ ਦੇਖੀ ਸੀ, ਜਿਹੜਾ ਇਟਲੀ ਵਾਲਾ ਨਹੀਂ ਆਪਣਾ ਭਰਾ ਸੀਗਾ, ਜਿਹਨੂੰ ਮਿਲਣ ਟੱਬਰ ਨੂੰ ਗਏ ਸੀ ਉਹਨਾਂ ਦੇ ਆ ਨਵੇਂ ਸ਼ਹਿਰ ਲਾਗੇ।
ਅੱਛਾ, ਬੰਗੇ ਲਾਗੇ ਉੱਥੇ।
ਭਾਜੀ ਦਾ ਕੀ ਨਾਂ ਸੀ, ਮੈਨੂੰ ਚੇਤਾ ਹੀ ਭੁੱਲ ਗਿਆ।
ਕੰਗ।
ਆਹੋ ਨਾ।
ਪਿੰਡ ਕੰਗ ਪਿੰਡ।
ਭਾਜੀ ਦਾ ਨਾਂ ਕੀ?
ਨਹੀਂ, ਭਾਜੀ ਉਹਨਾਂ ਦਾ ਨਾਂ ਨਹੀਂ ਮੈਨੂੰ ਯਾਦ ਹੈਗਾ, ਤੁਹਾਨੂੰ ਪਤਾ ਆ।
ਮੇਰਾ ਮੈਨੂੰ ਤਾਂ ਦਿਮਾਗ ਇਦਾਂ ਦਾ ਹੋਇਆ। ਵੀਰ ਨੇ ਸਾਰਾ ਬਲੌਗ ਦੇਖਿਆ ਸੀ, ਹੁਣ ਜੇ ਅਸੀਂ ਗਏ ਸੀ ਉਹਨਾਂ ਦੇ, ਇਦਾਂ ਦੀ ਰੇਹੜੀ ਉਹਨਾਂ ਨੇ ਵੀ ਸਾਂਭ ਕੇ ਰੱਖੀ ਆ।
ਹਾਂ, ਪੱਠਿਆਂ ਵਾਲੀ। ਸਾਡੇ ਤਾਂ ਪੂਰੀ ਰੇਹੜੀ ਵੱਡੀ ਸੀਗੀ, ਐਵੇਂ ਵੇਚਤੀ। ਹਾਂ, ਜੇ ਪਤਾ ਹੁੰਦਾ ਇਦਾਂ ਆਉਣਾ ਇਹਨਾਂ ਨੇ ਤਾਂ ਫੇਰ ਤਾਂ ਵੇਚਣੀ ਹੀ ਨਹੀਂ ਸੀਗੀ।
ਤੇ ਬੱਚਾ ਵਾ, ਪਹੂ ਹੀ ਹੈ ਨਹੀਂ ਤਾਂ ਬੱਚਾ ਕਿੱਥੇ?
ਬੱਚਾ ਵਿਚਾਰਾ ਕੱਲਾ ਹੀ ਰਹਿੰਦਾ ਹੁੰਦਾ ਸੀ, ਉਹਨੂੰ ਹੀ ਪੱਠੇ ਪਾ ਕੇ ਜਾਂਦੇ ਹੁੰਦੇ ਸੀਗੇ। ਆਹ ਦੇ ਆਹ ਬਾਲਣ ਹੁਣ ਸਾਰਾ ਇੱਥੇ ਆ ਜਿਹੜਾ।
ਇੱਧਰ ਗੱਡੀ ਖੜ੍ਹੀ ਕਰ ਲਿਆ ਕਰਨੀ।
ਨਹੀਂ ਨਹੀਂ, ਇੱਥੇ ਕਿੱਥੇ ਗੱਡੀ ਖੜ੍ਹੀ ਕਰਨੀ ਆ?
ਮੈਂ ਕਿਹਾ ਉੱਥੇ ਜਿੱਦਾਂ ਮਤਲਬ ਹੋ ਜਾਂਦਾ ਸਿਸਟਮ, ਇੱਥੇ ਦੇਖ ਲਾਂਗੇ ਪ੍ਰੋਸੀਜਰ।
ਅੱਛਾ, ਇੱਥੇ ਟਾਇਰ ਲਾਹ ਕੇ ਲੈ ਜਾਣੇ ਲੋਕਾਂ ਨੇ।
ਐਵੇਂ ਟਾਇਰ
ਹਾਂ, ਯਕੀਨ ਨਹੀਂ ਅੱਜ ਕੱਲ੍ਹ ਕਿਤੇ ਗੱਡੀ ਤੇ ਖੜ੍ਹੀ ਹੋ ਜਾਣੀ, ਬਹੁਤ ਸੋਹਣੀ ਗੱਡੀ ਖੜ੍ਹਨੀ ਇੱਥੇ ਤਾਂ। ਵੀ ਚੱਲ ਜਦੋਂ ਕਿਤੇ ਅੜੇ ਥੋੜੇ ਬੰਦਾ ਗੱਡੀ ਖੜ੍ਹੀ ਕਰ ਦਿੰਦਾ। ਆਹ ਤੇ ਕਿੰਨਾ ਸੋਹਣਾ ਖੁੱਲ੍ਹਾ ਬਰਾਂਡਾ ਆਪਣੇ ਬਣਿਆ ਹੋਇਆ ਬਾਬੇ ਦਾ। ਪਰ ਗੱਲ ਏਦਾਂ ਆ ਵੀ ਇੱਥੇ ਤਾਂ
ਰਹਿਣ ਨੂੰ ਵੀ ਬੰਦਾ ਚਾਹੀਦਾ।
ਇੱਥੇ ਪੂਰੀ ਨਿਗਾਹਬਾਨੀ ਚਾਹੀਦੀ ਆ। ਤਾਂ ਇੱਥੇ ਤਾਂ ਅਗਲੇ ਰਾਤ ਨੂੰ ਆਪਣੇ ਤਾਂ ਖੂਹ ਤੋਂ ਚੋਰੀ ਹੋ ਜਾਂਦੀ ਸੀ ਕਦੀ ਕੋਈ ਨਾ ਕੋਈ ਚੀਜ਼।
ਦੋ ਹੈਗੇ ਖੂਹ ਤੇ, ਇਹਨਾਂ ਨਿਗਾਹ ਰੱਖਿਆ ਹੀ ਕਰਨੀ।
ਨਹੀਂ, ਏਦਾਂ ਨਹੀਂ ਹੁੰਦਾ।
ਆ ਸਾਡੇ ਚਲੇ ਦੋ ਬਣਾਏ ਆ, ਪਰ ਦੋਵਾਂ 'ਚ ਪਾਣੀ ਘੱਟ ਹੀ ਰਹਿੰਦਾ ਕਿਉਂਕਿ ਦੋਨੇ ਹੀ ਚੋਂਦੇ ਆ।
ਦੋਨੇ ਹੀ ਚੋਂਦੇ ਆ।
ਕਿਉਂਕਿ ਚਲਾ ਜਦੋਂ ਪਹਿਲੀ ਵਾਰੀ ਨਵਾਂ ਬਣਦਾ, ਉਦੋਂ ਹੀ ਬਣਦਾ, ਮੁੜ ਕੇ ਨਹੀਂ, ਹਨਾ।
ਆਹ ਦੇਖ ਲਾ ਖੂਹ ਸਾਡੇ ਕਿੰਨਾ ਪੁਰਾਣਾ।
ਅਜੇ ਵੀ ਪੁਰਾਣਾ ਖੂਹ ਆ, ਜਿੱਦਾਂ ਮਤਲਬ ਅੱਗੇ ਬੁੜੀਆਂ ਵੀ ਥੱਲੇ ਉਤਰ ਜਾਂਦੀਆਂ ਹੁੰਦੀਆਂ ਸੀ ਹਵਾ ਹੁਵਾ ਜਦੋਂ। ਉਹ ਜੰਗਲੀ ਕਬੂਤਰ ਵੀ ਮੈਨੂੰ।
ਕਿੱਥੇ?
ਫੋਨ ਨਾ ਸੱਟ ਲਈਂ ਵਿੱਚ, ਉਹਦੇ ਵਿੱਚ।
ਉਹ ਰਹਿਣ ਦੇ, ਸ਼ਾਮ ਨੂੰ ਟਿਕੇ।
ਹਨਾ?
ਮਤਲਬ ਅੱਗੇ ਕਿੰਨਾ ਫੁੱਟ ਖੂਹ ਆ, ਮੰਮੀ, ਤਾਈ ਹੁਣੀ ਸਾਰੀਆਂ ਸਾਡੀਆਂ ਬੁੜੀਆਂ ਘਰ ਦੀਆਂ ਵਿੱਚ ਉੱਤਰ ਕੇ, ਉਦੋਂ ਹਵਾ ਭਰ ਜਾਂਦੀ ਹੁੰਦੀ, ਜਿੱਦਾਂ ਮੋਟਰ ਮੂਟਰ ਦਾ ਕੋਈ ਸਿਸਟਮ ਹੁੰਦਾ ਸੀ, ਮੈਂ ਤਾਂ ਉਦੋਂ ਨਿਆਣਾ ਸੀ, ਤੇ ਕੱਢ ਦਿੰਦੇ। ਹੁਣ ਇੱਥੇ ਤਾਈਂ ਜਾਣਾ ਹੋਵੇ ਤਾਂ ਉਦਾਂ ਹੀ ਦੰਦਲ ਪੈ ਜੂ ਦਿਓ।
<laughs> ਸਹੀ ਹੈ, ਡਰ ਲੱਗਦਾ ਖੂਹ ਵੱਲ ਦੇਖ ਕੇ, ਹਨਾ? ਤਾਂ ਆ।
ਚੱਲ ਮੈਂ ਮੱਥਾ ਟੇਕ ਲਵਾਂ ਫਿਰ ਚੱਲ।
ਠੀਕ ਆ।
ਲਓ ਜੀ, ਦਿਓਲ ਸਾਹਿਬ ਨੇ 2 ਕਿਲੋ ਦੁੱਧ ਚੱਕ ਲਿਆ ਆ। ਹੁਣ ਸਾਡਾ ਇੱਕ ਇਹ ਵੀ ਸਾਨੂੰ ਵੀਰ ਕਹਿੰਦਾ ਇਹ ਵੀ ਮੈਂ ਚੱਲ ਇੱਥੇ ਪਸ਼ੂ ਰੱਖ ਲੈਣਾ, ਤੁਸੀਂ ਰੈਂਟ ਭਰਾਓ। ਮੈਂ ਕਿਹਾ ਰੈਂਟ ਦਾ ਛੱਡ, ਤੈਨੂੰ ਮੱਝ ਵੀ ਲੈ ਦਾਂਗੇ ਤੇ 2 ਕਿਲੋ ਦੁੱਧ ਦੇਈ ਜਾਈਂ।
ਜਿਹੜੀ ਸਾਡੀ ਮੀਣੀ ਮੱਝ ਆ, ਅਸੀਂ ਮੰਮੀ ਹੁਣਾਂ ਤੋਂ ਲੈ ਆਂਦੀ ਸੀ, ਕਿਉਂਕਿ ਹੁਣ ਭਰਾ ਮੇਰਾ ਬਾਹਰ ਚਲ ਗਿਆ ਸੀ, ਫਿਰ ਮੰਮੀ ਤੋਂ ਸਾਂਭ ਨਹੀਂ ਸੀ ਹੁੰਦੇ ਪਸ਼ੂ।
ਨਾਲੇ ਉੱਥੇ ਜਿੱਦਾਂ ਬੂਹੇ 'ਚ ਫਸਣ ਲੱਗ ਪਈ ਸੀ, ਰਾਜੀ ਸੋਹਣੀ ਹੋ ਗਈ ਸੀ।
ਆਹ ਕੀ ਗੱਲ ਹੁੰਦੀ ਆ? ਜਾ, ਆਹ ਗੱਲਾਂ ਹੁੰਦੀਆਂ ਕੋਈ?
ਉਹ ਮਤਲਬ ਉੱਥੇ
ਜਦੋਂ ਕਦੋਂ ਆਹ ਗੱਲ ਆ ਕੋਈ? ਹੱਦ ਹੋ
ਉਹ ਭਰਾਵਾ, ਮੇਰਾ ਕਹਿਣ ਦਾ ਮਤਲਬ ਸੀ ਵੀ
ਇੱਥੇ ਬਹੁਤ ਅੜ ਗਈ ਸੀ, ਕੱਢਣੀ ਪਈ ਸੀਗੀ ਕੰਧ।
ਲੈ ਅਜੇ ਵੀ ਪੇਕਿਆਂ ਦਾ ਇਹਨੂੰ ਦਿਓਲ ਸਾਹਿਬ ਨੂੰ
ਇੱਥੇ ਬੂਹਾ ਭੰਨਣਾ ਪਿਆ, ਸੱਦਿਆ ਸੀਗਾ।
ਗੁੱਸਾ ਲੱਗਦਾ। ਇੱਕ ਬੂਹਾ ਟੁੱਟਾ ਕਿ ਨਹੀਂ ਆਪਣਾ?
ਟੁੱਟਾ ਆ।
ਉਹ ਕਾਹਤੋਂ ਟੁੱਟਾ ਏ? ਉਹ ਮੱਝ ਹੀ ਕੱਢੀ।
ਉਹ ਹੁਣ ਇੱਥੇ ਕਿਸੇ ਨੂੰ ਦਿੱਤੀ ਆ ਤਾਂ ਹੁਣ ਉਹ ਇੱਥੇ ਲੈ ਆਉਣੀ ਆ।
ਹੁਣ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਮੱਝ ਰੱਖ ਲਓ ਸਾਡੀ, ਚਲੋ ਜਿੱਦਾਂ ਮੈਂ ਸਾਨੂੰ 2 ਕਿਲੋ ਦੁੱਧ ਦੇਈ ਜਾਈਓ ਹਨਾ। ਤੇ ਪ੍ਰੋਸੀਜਰ ਹੁਣ ਚੱਲ ਵਧੀਆ ਯਾਰ, ਮੈਨੂੰ ਖੁਸ਼ੀ ਬਹੁਤ ਹੁੰਦੀ, ਸਾਡਾ ਡੇਰਾ ਫੇਰ ਆਬਾਦ ਹੋ ਗਿਆ। ਅੱਜ ਪੱਠੇ ਵੀ ਆਪਾਂ ਕੁਤਰੇ ਨਾ, ਤੇ 2 ਕਿਲੋ ਦੁੱਧ ਲੈ ਲਿਆ, ਰੋਜ਼ 150-200 ਲੱਗਦਾ ਹੀ ਸੀ ਹਨਾ। ਤੇ ਦਿਓਲ ਸਾਹਿਬ ਜਿੱਦਾਂ ਅੱਜ ਵੀ ਉੱਥੇ ਡੋਲੂ ਮੱਸਿਆ ਵੀ ਅਸੀਂ ਦੇਖਣ ਗਏ ਸੀ, ਪਰ ਦਾਲ ਨਹੀਂ ਲੈ ਕੇ ਅੱਜ ਆਂਦੀ ਇਹਨੇ, ਕਿਉਂਕਿ ਸਾਡੇ ਘਰੇ ਵੀ ਆਲੂ ਬਣੇ ਸੀ ਤੇ ਉੱਥੇ ਬਾਬੇ ਦੇ ਵੀ ਅੱਜ ਆਲੂ।
ਜਾ ਵੇ, ਇਹ ਗੱਲਾਂ ਹੁੰਦੀਆਂ ਐਵੇਂ ਆਲੂ।
ਤੇ ਹੁਣ ਧੁੰਦ ਦੇਖ ਲਓ ਕਿੰਨੀ ਪੈ ਗਈ, ਬਾਹਰਲਾ ਪ੍ਰੋਸੀਜਰ ਕਿੰਨਾ ਵਧੀਆ ਹਨਾ।
ਅੱਜ ਕੰਮ ਕਰਕੇ ਕਿੱਦਾਂ ਲੱਗਾ ਪੱਠਿਆਂ ਦਾ?
ਬਹੁਤ ਮੈਨੂੰ ਸਾਹ ਇੱਕ ਭਰੀ ਗੁੱਤੜੀ ਸਾਹ ਚੜ੍ਹ ਗਿਆ ਹਨਾ।
ਹੋ ਗਿਆ।
ਪਰ ਏਦਾਂ ਹੁਣ ਮੈਂ ਸਵੇਰ ਨੂੰ ਆਪਾਂ ਉੱਠ ਕੇ ਮੈਂ ਤੇ ਜਿਮ ਦੇ ਪੈਸੇ ਦੇ ਦਿੱਤੇ ਆ, 10 ਦਿਨ ਹੋ ਗਏ, ਇੱਕ ਦਿਨ ਨਹੀਂ ਜਾ ਹੋਇਆ।
ਸੈਰ ਕਰਿਆ ਕਰੋ।
ਹੈਰੀ ਤੇ ਟਾਵਾਂ ਟਾਵਾਂ ਜਾ ਹੀ ਹੋ ਜਾਂਦਾ।
ਨਹੀਂ, ਹੈਰੀ ਚੱਲ ਜਾਂਦਾ ਰੋਜ਼ ਹੀ।
ਹੁਣ ਆਪਾਂ ਵੀ ਰੋਜ਼ ਜਾਇਆ ਕਰਨਾ, ਸਵੇਰ ਤੋਂ ਪ੍ਰੋਸੀਜਰ ਸ਼ੁਰੂ ਕਰ ਦੇਣਾ। ਤੇ ਆ ਜਾਓ ਹੁਣ ਘਰੇ ਜਾ ਕੇ ਭਾਪੇ ਹੁਣੀਆਂ ਨਾਲ ਵੀ ਗੱਲਾਂ ਬਾਤਾਂ ਕਰਦੇ ਕੁਛ। ਚੰਗਾ, ਓਕੇ।
ਅੱਜ ਉਦਾਂ ਸੋਮਵਤੀ ਮੱਸਿਆ ਸੀ, ਸਾਰਾ ਪੰਜਾਬ ਬੰਦ ਸੀ, ਮੱਸਿਆ ਮਾੜੀ ਮੋਟੀ ਲੱਗੀ ਆ।
ਗੱਲ ਸੁਣੋ, ਪੰਜਾਬ ਬੰਦ ਸੀ, ਸਾਡਾ ਸਾਰੇ ਪਿੰਡ ਨੇ ਦੁਕਾਨਾਂ ਖੋਲ੍ਹੀਆਂ ਭਾਈ, ਆਪਾਂ ਨਹੀਂ ਖੋਲ੍ਹੀਆਂ। ਕਿਉਂ ਨਹੀਂ ਖੋਲ੍ਹੀਆਂ? ਇੱਕ ਦਿਨ ਨਾਲ ਕੋਈ ਫਰਕ ਨਹੀਂ ਹੁੰਦਾ। ਆਪਾਂ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਆ ਵੀ ਉਹ ਸਾਡੇ ਹੱਕਾਂ ਲਈ ਮਤਲਬ ਸੀ। ਜੇ ਇੱਕ ਦਿਨ ਨਾ ਵੀ ਖੋਲ੍ਹਾਂ, ਮੈਨੂੰ ਤਾਂ ਮਸੀਂ ਛੁੱਟੀ ਮਿਲੀ, ਕੋਈ ਚੱਕਰ ਨਹੀਂ।
ਸੋਮਵਤੀ ਮੱਸਿਆ, ਲੋਕੀ ਆਉਣਗੇ, ਗਾਹਕ ਆਉਣਗੇ, ਗਾਹਕ ਨਾ ਮੁੜ ਜਾਣ, ਬਸ ਆਹ ਹੀ ਗੱਲਾਂ ਦੇ।
ਉਹ ਯਾਰ ਸਾਰੀ ਉਮਰ ਦੁਕਾਨਾਂ ਹੀ ਕਰਨੀਆਂ, ਜਿਹੜੇ ਉੱਥੇ ਬੈਠੇ ਆ ਸਾਡੇ ਖਾਤਰ ਬੈਠੇ ਆ। ਉਹ ਜਿੱਦਾਂ ਡੱਲੇ ਸਾਹਿਬ ਨੇ ਮਤਲਬ ਉਹ ਰੱਖਿਆ ਆ, ਮਰਨ ਵਰਤ ਰੱਖਿਆ, ਜਿੱਦਾਂ ਮਤਲਬ ਲਾ ਲਓ ਵੀ ਕੁਛ ਖਾਂਦੇ ਪੀਂਦੇ ਨੀਗਾ ਹਨਾ, ਕਿੰਨੇ ਬਿਮਾਰ, ਉਹ ਸਾਡੇ ਕਿਸਾਨਾਂ ਲਈ ਰੱਖਿਆ। ਚਲੋ ਵੱਧ ਤੋਂ ਵੱਧ ਕਿਸਾਨਾਂ ਨੂੰ ਤਾਂ ਸਮਝਣਾ ਚਾਹੀਦਾ, ਪਰ ਦੂਜੇ ਲੋਕਾਂ ਨੂੰ ਇਹ ਲੱਗਦਾ ਵੀ ਖਰੇ ਕਿਸਾਨਾਂ ਦਾ ਹੀ ਮੁੱਦਾ ਇਕੱਲਿਆਂ ਦਾ।
ਵੀ ਮਤਲਬ ਆਪਾਂ ਜੋ ਚੀਜ਼ ਖਾਂਦੇ ਪੀਂਦੇ ਸਬਜ਼ੀਆਂ ਨਾ, ਜ਼ਿਆਦਾ ਸਾਡੇ ਸਿੱਖ ਕੌਮ ਸਾਡੇ ਨਾਲ ਹਰ ਟਾਈਮ ਖੜਦੀ ਆ। ਜਦੋਂ ਕੋਈ ਵੀ ਮਤਲਬ ਕਿਤੇ ਵੀ ਕੋਈ ਆਫਤ ਪੈਂਦੀ ਆ, ਕੋਈ ਭੁਚਾਲ ਆ ਜਾਂਦਾ ਜਾਂ ਕੁਛ ਹੋਰ ਹੜ੍ਹ ਆ ਜਾਂਦੇ, ਅਸੀਂ ਸਾਰਿਆਂ ਨਾਲ ਪਹਿਲਾਂ ਪਹੁੰਚੀਦਾ ਹਰ ਇੱਕ ਬੰਦੇ ਦੀ ਮਦਦ ਕਰਨ। ਹੁਣ ਜੇ ਕਿਸਾਨ ਉੱਥੇ ਆ ਤਾਂ ਸਾਨੂੰ ਵੀ ਸਾਥ ਦੇਣਾ ਚਾਹੀਦਾ। ਇਸ ਲਈ ਆਪਾਂ ਦੁਕਾਨ ਅੱਜ ਬੰਦ ਰੱਖੀ ਆ। ਮੈਨੂੰ ਬੜੀ ਖੁਸ਼ੀ ਹੋਈ ਵੀ ਆਪਾਂ ਉਹਨਾਂ ਦੇ ਨਾਲ ਹੀ ਕਿਸਾਨਾਂ ਜਿਹੜੇ, ਸਾਨੂੰ ਇਹ ਨਹੀਂ ਭਾਵੇਂ ਦੁਕਾਨ ਖੋਲ੍ਹ ਲੈਂਦੇ, ਗਾਹਕ ਭਾਵੇਂ ਇੱਕ ਬਣਾ ਅੱਜ ਆਉਂਦਾ, ਫੇਰ ਮਨ 'ਚ ਹੋਣਾ ਸੀ ਲੈ ਵੀ ਅਸੀਂ ਉਲਟ ਗਏ ਕਿਸਾਨਾਂ ਦੇ, ਪਰ ਆਪਾਂ ਦੁਕਾਨ ਅੱਜ ਬੰਦ ਰੱਖੀ ਆ। ਇਸ ਲਈ ਤੁਸੀਂ ਵੀ ਕਿਸਾਨਾਂ ਦੇ ਨਾਲ ਰਿਹਾ ਕਰੋ, ਕਿਉਂਕਿ ਉਹਨਾਂ ਦਾ ਜੋ ਮਤਲਬ ਕਿਸਾਨ ਕਣਕ ਲਾ ਲਓ, ਮੱਕੀ ਲਾ ਲਓ, ਸਾਰਾ ਕੁਛ ਉਹ ਉਗਾਉਂਦੇ ਆ ਤਾਂ ਫੇਰ ਹੀ ਆਪਾਂ ਖਾਂਦੇ ਆ ਨਾ।
ਪੰਜਾਬ ਤੇ ਹਰਿਆਣਾ ਉਗਾਉਂਦਾ, ਹੋਰ ਕੋਈ ਨਹੀਂ।
ਆਹੋ, ਮਤਲਬ ਆਪਣੇ ਉਪਜਾਊ, ਨਾਲੇ ਜ਼ਮੀਨਾਂ ਦੇ ਰੇਟ ਹੁਣ ਬਹੁਤ ਵੱਧ ਜਾਣੇ ਤੇ ਜ਼ਮੀਨਾਂ ਨਾ ਵੇਚੋ, ਇਹ ਗੱਲ ਵਾਕਈ ਆ। ਕਿਸੇ ਰੋਜ਼ ਨੂੰ ਦੇਖਿਓ ਤੁਹਾਨੂੰ ਕਿੰਨਾ ਕਿੰਨਾ ਰੇਟ ਏ। ਜਦੋਂ ਆਹ ਜਿਹੜੇ ਰੋਡ ਨਿਕਲੇ ਆ ਨਾ, ਬਣ ਗਏ ਪੂਰੇ, ਬਹੁਤ ਪ੍ਰੋਸੀਜਰ ਵੱਡਾ ਹੋ ਜਾਣਾ ਤੇ ਬਹੁਤ ਜ਼ਮੀਨ ਦਾ ਮੁੱਲ ਵੱਧ ਜਾਣਾ। ਤੇ ਮੈਂ ਇਹ ਨਹੀਂ ਕਹਿੰਦਾ ਵੀ ਵੱਧ ਗਿਆ ਉਦੋਂ ਵੇਚ ਦਿਓ, ਪਰ ਵੇਚਿਓ ਹੀ ਨਾ ਜ਼ਮੀਨਾਂ ਦੇ ਨਾਂ ਤਾਂ ਅੱਗੇ ਰਿਸ਼ਤੇ ਹੁੰਦੇ ਸੀ ਵੀ ਕਿੰਨੇ, ਹੁਣ ਵੀ ਜੇ ਕੋਈ ਰਿਸ਼ਤਾ ਹੁੰਦਾ ਪਹਿਲਾਂ ਪੁੱਛਦੇ ਆ ਵੀ ਕਿੰਨੀ ਜ਼ਮੀਨ ਵਾ, ਭਾਵੇਂ 2 ਕਨਾਲਾਂ ਹੋਣ, ਜ਼ਮੀਨ ਬੰਦੇ ਤੋਂ ਹੋਣੀ ਬਹੁਤ ਜ਼ਰੂਰੀ ਆ ਨਾ। ਤੇ ਆ ਜਾਓ ਘਰੇ ਚੱਲਦੇ ਆ ਤੇ ਫਿਰ ਕਰਦੇ ਆ ਘਰੇ ਜਾ ਕੇ ਅੱਜ ਘਰਦਿਆਂ ਨਾਲ ਵੀ ਗੱਲਾਂ ਬਾਤਾਂ। ਲੈ ਵੀ ਦਿਓਲ ਸਾਹਿਬ ਹੁਣ ਕਹਿੰਦੀ ਮੈਂ ਤਾਂ ਟਿੱਕੀ ਖਾਣ ਜਾਣੀ ਆ, ਤੇ ਅਸੀਂ ਆ ਗਏ ਆ ਸਾਡੇ ਨਿੰਮੇ ਬਾਈ ਕੋਲ। ਬਾਬਾ ਕਾਹਨ ਦਾਸ ਮੂਹਰੇ ਟਿੱਕੀ ਹੁੰਦੀ ਆ, ਸਪੈਸ਼ਲ ਟਿੱਕੀ, ਲਾਗੇ ਲਾਗੇ ਪਿੰਡਾਂ ਤੋਂ ਵੀ ਇੱਥੇ ਸਾਰੇ ਆਉਂਦੇ ਖਾਣ। ਤੇ ਆ ਜਾਓ ਅੱਜ। ਨਿਰਮਲਾ, ਘੇ ਹੁੰਦਾ ਕਿ ਤੇਲ ਹੁੰਦਾ?
ਇਹ ਰਿਫਾਈਂਡ ਹੁੰਦਾ ਦਿੱਲੀ ਦਾ।
ਰਿਫਾਈਂਡ ਚ ਬਣਦੀਆਂ ਹਨਾ।
ਤੇ ਜੰਮਦੀਆਂ।
ਆਹ ਬਾਬਾ ਕਾਹਨ ਦਾ ਗੁਰਦੁਆਰਾ ਜਿੱਥੇ ਮੱਸਿਆ ਲੱਗਦੀ ਆ, ਸਾਹਮਣੇ ਨਾਲ ਟਿੱਕੀ।
ਅਸੀਂ ਟੇਕ ਆਏ ਸੀਗੇ।
ਸਵੇਰੇ ਮੱਥਾ ਟੇਕ ਗਏ। ਦਿਓਲ ਸਾਹਿਬ, ਗੋਲਕਾਂ ਵੀ ਪਈਆਂ ਆ ਇਹਦੇ।
ਲੈ ਲਓ, ਭਰਨੀਆਂ, ਸਿਲੰਡਰ ਲੈ ਲਓ। ਆਹ ਸਿਲੰਡਰ 100 ਦਾ ਆ।
ਇਹ ਕਿੱਥੋਂ ਪੈਸੇ ਕਿੱਥੋਂ ਪੈਣੇ? ਵਿਕੇ ਵੀ ਆ ਸਵੇਰ ਦੇ? ਹੈਂ? ਵਿਕਿਆ ਕੋਈ ਸਵੇਰ ਦਾ?
ਵਿਕੇ ਆ ਜੀ, ਕਦਾ।
ਹੈਂ?
ਉੱਧਰ ਸਿਰਸੇ ਦੇ, ਹਰਿਆਣੇ ਦੇ ਬਣਦੇ ਉੱਧਰ।
ਅੱਛਾ। ਚੱਲ ਅੱਜ ਫਿਰ ਸਿਲੰਡਰ
ਬੰਦੇ ਰੱਖੇ ਉਹਨਾਂ ਨੇ ਪੰਜਾਬ 'ਚ।
ਚੱਲ ਕੋਈ ਨਹੀਂ, ਇੱਕ ਲੈ ਲਾ। ਲੈ ਲਾ।
ਤੁਸੀਂ ਲੈ ਲਵੋ, ਭਰ ਦਿਓ, ਫੇਰ ਮੈਂ ਤੋੜ ਦਊਂ।
ਆਹੋ, ਗੈਸ ਨਾਲ ਹੀ ਭਰ ਦਾਂਗੇ, ਕੋਈ ਗੱਲ ਨਹੀਂ। ਤੇ ਦੂਜੀ ਗੋਲਕ ਨਾਲ ਸਿਲੰਡਰ ਸਹੀ ਆ, ਮੈਂ ਕਹਿੰਦਾ ਉਹ ਚੋਂ ਪੈਸਾ ਨਿਕਲਣਾ ਨਹੀਂ ਹੈ ਨਾ।
ਆਹ ਵੀ ਸੋਹਣਾ ਆ, ਆਹੋ।
ਇਹ ਦੇਖ ਲਓ ਤੁਸੀਂ।
ਇਹ ਰਹਿਣ ਦੋ।
ਆਹ ਬੈਗ ਮੈਂ ਕਹਿੰਦਾ ਵਧੀਆ ਹੱਥ 'ਚ ਫੜ ਲੂੰਗਾ।
ਕਿਹੜਾ ਬੈਗ?
ਉਹ ਬੈਗ ਛੋਟਾ ਜੀ।
ਬੈਗ ਉਹ ਚ ਕਿੰਨੇ ਕੁ ਪੈਸੇ ਪੈਣੇ ਆ?
ਲੈ, ਆਹ ਦੇਖੀ, ਆਹ ਵਧੀਆ।
ਇਹ 50 ਦਾ।
ਥੱਲੇ ਬਾਹਰ ਢੱਕਣ ਲੱਗਾ ਇਹਦੇ।
ਆਹ ਸਿਲੰਡਰ ਹੀ ਲੈ ਲਾ ਦਿਓ ਸਾਹਿਬ।
ਇਹ ਤੋੜਨਾ ਵੀ ਨਹੀਂ ਪੈਣਾ।
ਆ ਦੇ ਦੇ।
ਨਹੀਂ ਨਹੀਂ, ਆਹ ਸਹੀ ਆ ਸਿਲੰਡਰ।
ਨਹੀਂ, ਮੈਂ ਕਹਾਂ ਤੇ ਢੱਕਣ ਲਾਇਆ ਪਰਸ ਥੱਲੇ।
ਆਹੋ, ਇਹ ਤੋਂ ਇਹ ਪੀਓਪੀ ਦੀ ਹੈ।
ਇਹ ਵੀ ਗੋਲਕ ਆ।
ਇਹ ਤਾਂ ਹੈਰੀ ਵਰਗੇ ਨੇ ਉਦੋਂ ਹੀ ਕੱਢ ਲੈਣ ਢੱਕਣ ਖੋਲ। ਇਹ ਕੀ ਪਰਸ ਆ? ਪਰਸ।
ਆਹੋ, ਗੋਲਕ ਹੀ ਬਣੇ ਆ।
ਲੈ ਗਰਮਾ ਗਰਮ ਟਿੱਕੀ ਤਿਆਰ ਹੋ ਗਈ। ਹੁਣ ਟਿੱਕੀ ਚ ਪੈਣੀਆਂ ਮਾਈਨਸ ਛੋਛਾਂ। ਲੈ ਮੱਸਿਆ ਅੱਜ ਘੱਟ ਭਰੀ ਹੈ ਨਾ?
ਬਾਬੇ ਦੀ ਕਿਰਪਾ ਰਹੀ।
ਹੈਂ?
ਬਾਬੇ ਦੀ ਕਿਰਪਾ ਰਹੀ ਪੂਰੀ ਫੁੱਲ।
ਲੈ ਫੇਰ ਵੀ ਦੇ ਲਾ, ਅੱਜ ਕਰ ਗਿਆ ਨਾ ਉਹ ਕਿਸਾਨ ਮੋਰਚਾ ਸੀਗਾ ਜਿੱਦਾਂ। ਇਹ ਦਿਓਲ ਸਾਹਿਬ, ਤੂੰ ਕਾਹਤੋਂ ਆਪਣੀਆਂ ਫੋਟੋ ਸਟੇਟ ਕਾਪੀਆਂ ਚੱਕੀ ਫਿਰਦੀਆਂ ਐ?
ਹਾਂ, ਅੱਛਾ।
ਤੇ ਉਹ ਫੜ ਲਾ ਤੂੰ। ਇੱਧਰ ਗਰਮਾ ਗਰਮ ਟਿੱਕੀ ਤਿਆਰ ਹੋ ਗਈ।
ਚਲੋ ਵਧੀਆ ਸਮਾਨ।
ਤੁਸੀਂ ਵੀ ਖਾ ਕੇ ਜਾਈਓ ਇੱਕ ਵਾਰੀ, ਸ਼ਹਿਰ ਨਾਲੋਂ ਵੀ ਵਧੀਆ ਟਿੱਕੀ ਇੱਥੇ ਮਿਲਦੀ ਆ।
ਆ ਮੈਂ ਬਣਾਤਾ।
ਨਿਰਮਲ ਕਿ ਟਿੱਕੀ ਦਾ ਕੀ ਪ੍ਰਾਈਸ ਆ? 50 ਰੁਪਏ। 50 ਰੁਪਏ ਦੋ ਟਿੱਕੀਆਂ, ਨਾਲ ਦਹੀਂ ਦੂਹੀਂ ਪਾ ਕੇ ਸਾਰਾ। ਉਹ ਤੁਹਾਨੂੰ ਪਲੇਟ ਵੀ ਲੱਗੀ ਦਿਖਾ ਦੇਣੀ ਆ ਕਿੱਦਾਂ ਲੱਗੀ ਆ।
ਪੂਰੀ ਪਲੇਟ ਤਿਆਰ।
ਤੇ ਬਹੁਤ ਵਧੀਆ ਸ਼ਹਿਰ 'ਚ ਇਹ ਟਿੱਕੀ ਆਮ ਤੁਹਾਨੂੰ ਪਤਾ 100 150, ਮਤਲਬ ਇਹ ਟੇਸਟ ਨਹੀਂ ਮਿਲਣਾ ਤੁਸੀਂ, ਇੰਨਾ ਮੈਨੂੰ ਪਤਾ। ਲਾਗੇ ਲਾਗੇ ਪਿੰਡਾਂ ਵਾਲਿਆਂ ਨੂੰ ਸਾਡਿਆਂ ਨੂੰ ਪਤਾ ਹੋਊਗਾ।
ਸਾਡੇ ਇੱਥੇ ਜਿੱਦਾਂ ਦੁਕਾਨਾਂ ਅੱਧੀਆਂ ਬੰਦ, ਅੱਧੀਆਂ ਖੁੱਲੀਆਂ, ਪਰ ਸਾਡੀ ਦੁਕਾਨ ਬੰਦ ਸੀ ਹਨਾ।
ਇਹ ਮੈਨੂੰ ਵਧੀਆ ਲੱਗੀ ਤਾਂ ਆ, ਮੈਂ ਪ੍ਰਮੋਸ਼ਨ ਨਹੀਂ ਕਰਦਾ ਵੀ ਟਿੱਕੀ ਫ੍ਰੀ ਖਾਣੀ ਆ, ਮੈਂ ਉਦਾਂ ਕਹਿਣਾ ਵੀ ਵਧੀਆ ਬਣਾਉਂਦਾ, ਸਮਝੀਦਾ ਹੁੰਦਾ ਗੱਲਬਾਤ ਹਨਾ, ਕਈ ਗੱਲਾਂ ਬਾਤਾਂ ਹੁੰਦੀਆਂ।
ਹਾਂ ਹਾਂ, ਦੇਖ ਲਓ ਪ੍ਰਵਾਸੀ ਜਿਨ੍ਹਾਂ ਨੇ ਹੁਣ ਕਮਾਈ ਵੀ ਕਰਨੀ ਥੋੜੀ ਬਹੁਤੀ, ਸ਼ਹਿਰਾਂ 'ਚ ਆਉਂਦੇ ਆ।
ਕਿੱਥੋਂ ਆਏ ਤੁਸੀਂ ਜੀ?
ਸ਼ਹਿਰੋਂ ਹੀ ਆਏ ਹੋਣੇ ਮੈਨੂੰ।
ਕਪੂਰਥਲੇ ਤੋਂ।
ਹਾਂ ਹਾਂ, ਠੀਕ ਹੈ।
ਐ ਨਿਰਮਲ ਨੇ ਮਸਾਲੇ ਪਾਤੇ ਆ, ਹੁਣ ਪੈ ਜਾਣੀ ਮੂਲੀ,
ਧਨੀਆ ਵੀ ਵਿੱਚ, ਪਿਆਜ਼।
ਗੰਢੇ, ਨਾਲ ਪੈ ਜਾਣਾ ਖੱਟਾ। ਹੁਣ ਬਣੀ ਉਹ ਪਲੇਟ।
ਮਿਰਚ,
ਉੱਪਰ ਦੀ ਪੈ ਜਾਣੀ ਚਟਣੀ।
ਮਿਰਚ
ਮਿਰਚ ਘੱਟ ਰੱਖੀ ਨਰਮ। ਆਹ ਬਣੀ ਆ।
ਇਹਨੂੰ ਮਿਕਸ ਕਰ ਲੈਣਾ ਜ਼ਿਆਦਾ।
ਆ ਜਾਓ ਖਾਈਏ ਹੁਣ।
ਇੱਕ ਚਮਚਾ ਭਾਜੀ ਹੋਰ। ਨਹੀਂ, ਮੈਂ ਹੀ ਲੈਣਾ ਇਹਨਾਂ ਨੂੰ, ਤੁਸੀਂ ਵੀ ਲੈਣਾ ਇੱਕ?
ਮੈਂ ਨੀ ਖਾ ਲਾ ਹੁਣ, ਰਾਤ ਨੂੰ ਰੋਟੀ ਕਹਿੰਦੀ ਨਹੀਂ ਖਾਣੀ ਆ, ਟਿੱਕੀ ਖਾਣੀ ਆ।
ਚਲੋ ਖਾਈਏ। ਰੋਟੀਆਂ ਖਾ ਲਾਉਣੀਆਂ ਤਾਂ ਪੈਣੀਆਂ ਹੀ ਆ ਫੇਰ ਵੀ।
ਉਹਨਾਂ ਲਈ ਵੀ ਲੈ ਜਾ ਹੁਣ, ਭਾਪੇ ਹੁਣੀਆਂ ਲਈ ਟਿੱਕੀ।
ਲੈ ਚੱਲੀਏ।
ਹੋਰ ਕੰਮ ਨਿਬੜੇ।
ਸਹੀ ਗੱਲ।
ਹੁਣ ਪਾਪਾ ਹੁਣੀ ਆ ਗਏ ਸੀ ਖੂਹ ਤੋਂ, ਤੇ ਖੂਹ ਤੋਂ ਆਣ ਕੇ ਲਿਆਂਦਾ।
ਲਿਆਂਦਾ ਨਹੀਂ ਆਣ ਕੇ, ਉੱਥੋਂ ਮੱਸਿਆ ਤੋਂ ਲੈ ਕੇ ਆਏ ਸੀ ਪਹਿਲਾਂ।
ਆਣ ਕੇ ਲਿਆਂਦਾ ਮੱਸਿਆ ਤੋਂ ਲਿਆਂਦਾ ਗੁੜ ਮੱਸਿਆ ਤੋਂ।
ਉਹ ਲਿਆਂਦੀ ਆ ਗੋਲਕ ਸਿਲੰਡਰ ਵਾਲੀ।
ਕਿਹੜੀ ਲਿਆਂਦੀ ਆ?
ਉਹ ਫਿਰ ਸਿਲੰਡਰ ਤੋੜ ਨਾ ਦਈ।
ਕਿੱਥੇ ਪਈ ਆ ਮੈਨੂੰ ਦੱਸੋ।
ਆਹ ਦੇ
ਆਹਾ ਗੋਲਕ ਆ ਇਹ। ਇਹ ਕਿੰਨੀ ਭਾਰੀ ਗੋਲਕ ਆ।
ਆ ਤੋੜਨਾ ਦਈ ਮੁੰਡਿਆ, ਮਿੱਟੀ ਦੀ ਆ ਇਹ। ਇਹ ਚ ਪੈਸੇ ਨਿਕਲਣ।
ਇਹ 'ਚ ਤਾਂ ਪੈਸੇ ਨਿਕਲਣੇ ਵੀ ਨਹੀਂ।
ਆਹੋ, ਉਹ ਮੁੰਡੇ ਦਾ ਸੈੱਟ ਨਾ ਦਈ, ਮਿੱਟੀ ਦੀ ਆ ਇਹ।
ਇਹ 'ਚ ਤਾਂ ਪੈਸੇ ਨਹੀਂ ਨਿਕਲਣੇ।
ਤਾਈਓ ਤਾਂ ਵੱਡੀ ਲਿਆਂਦੀ ਇਹ। ਹਾਂ, ਦੇਖ ਕਿੱਦਾਂ ਦੇਖਦੀ ਆ। ਹੂੰ।
ਗੋਲਕ ਆ।
ਆਹੋ।
ਇਹ 'ਚ ਕਹਿੰਦੇ ਪੈਸੇ ਪਾਇਆ ਕਰਨੇ।
ਆ ਗੁੜ ਫੇ ਅਸੀਂ ਨਾ ਤੋੜ ਕੇ ਵਿੱਚ ਇੱਥੇ ਪਾ ਲਿਆ। ਪਾਪਾ ਨੇ ਪਾਈ ਜਾਣੇ ਤੇ ਮੈਂ ਕੱਢੀ ਜਾਣੇ ਆ।
ਬੀਬੀ ਨੂੰ ਦਿਖਾ ਦੇਣਾ।
ਬੀਬੀ ਨੂੰ ਦਿਖਾਈ ਅੱਗੇ। ਚੱਲ।
ਬੀਬੀ, ਆਹ ਤੇ ਗੋਲਕ ਲਿਆਂਦੀ।
ਠੀਕ ਹੈ।
ਵਧੀਆ ਹੈ।
ਬਹੁਤ ਬਹੁਤ ਵਧੀਆ।
ਬੀਬੀ ਦੇਖ ਚੁੱਕੀ ਅੱਗੇ ਬੀਬੀ।
ਦੇਖ ਲਈ ਆ।
ਪੈਸੇ ਜੋੜ ਲਿਓ, ਜੋੜ ਲਿਓ ਪੈਸੇ।
ਹੈਰੀ, ਸੈੱਟ ਨਾ ਦਈ ਤੂੰ ਐਵੇਂ ਇਹਦਾ।
ਆਹ ਤੇ ਕਿੱਥੇ ਚੜ ਗਈ।
ਜਾ ਚੜੀ ਰਹਿੰਦੇ।
ਹਾਂ, ਆ ਮੰਮੀ ਆ ਕੀ?
ਕੀ ਕਰਦੀ ਆ?
ਮੈਨੂੰ ਮੈਂ ਭਰ ਲਊਂਗੀ ਇਹ ਪੈਸਿਆਂ ਨਾਲ।
ਕੀ ਕਰਦੀ? ਕੀ ਕਰਦੀ ਆ?
ਆ ਲੈ ਫੜਾ ਹੈ, ਰੱਖੀ ਹੈ।
ਲੈ ਭਰ ਦੇਣੀ ਬੀਬੀ ਨੇ। ਬੀਬੀ ਨੂੰ ਦੇ ਦੋ, ਬੀਬੀ ਨੇ ਭਰ ਦੇਣੀ ਸਾਰੀ।
ਬੀਬੀ ਨੇ ਭਰ ਕੇ ਫਿਰ ਕਿਹਨੂੰ ਦੇਣੀ?
ਇਹ ਹੈਰੀ ਲੈ ਲਊਗਾ,
ਭਰ ਕੇ ਦੇਣੇ ਹੀ ਨਹੀਂ ਕਿਸੇ।
ਹੈਰੀ ਮੈਨੂੰ ਕਹਿੰਦਾ, ਹੈਰੀ ਤਾਂ ਅੱਗੇ ਕਾਂਡਿਆ ਕਹਿੰਦਾ ਇਹ ਵੱਡੀ ਲੈ ਆਂਦੀ ਹੈ ਤੇ ਇਹ 'ਚ ਤਾਂ ਪੈਸੇ ਨਹੀਂ ਨਿਕਲਣੇ।
ਹੈਰੀ ਨੇ ਕੱਢ ਲੈਣੇ ਸਾਰੇ ਹੀ। ਆਹਾ, ਤੇ ਮੈਂ ਤਾਂ ਪਾਈ ਜਾਣੇ ਆ, ਹੈਰੀ ਨੇ ਕੱਢੀ ਜਾਣੇ ਆ।
ਆਹੋ। ਪਾਪਾ, ਰੋਟੀ ਪਕਾਈਏ ਕਿੱਦਾਂ
ਮੈਂ ਰੋਟੀ ਪਕਾ ਲਾ, ਮੈਂ ਇੱਕ ਰੋਟੀ ਖਾਣੀ, ਇੱਕ ਰੋਟੀ ਖਾਣੀ ਆ।
ਕਿ ਦਲੀਆ ਖਾਣਾ? ਇੱਕ ਰੋਟੀ ਖਾਣੀ ਆ, ਠੀਕ ਹੈ ਜੀ। ਹੈਰੀ ਨੇ
ਇਹ ਗੋਲ ਕਪਾਂ ਜੜੀ ਕੁੱਤੀ ਨੇ।
ਇਹ ਹਾਏ ਮਾਣੋ ਤੇਰੀ, ਜਿੱਥੇ ਦਿਲ ਕਰਦਾ ਉੱਥੇ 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 ਚੜ ਜਾਨੀ ਤੂੰ। ਹੈਂ, ਇਹ ਤੇਰੇ ਲਈ ਨਹੀਂ ਗੀ।
ਕਾਹਦੀ ਆ ਬੇਟੀ ਦੀ?
ਲੈ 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 ਲੈ।
ਚਲੋ ਠੀਕ ਆ, ਓਕੇ ਬਾਏ। ਅੱਜ ਦਾ ਬਲੌਗ ਇੰਨਾ ਕੀ। ਓਕੇ ਬਾਏ।
ਇੰਨਾ ਕੀ? ਤੂੰ ਕੋਈ ਗੱਲਬਾਤ ਸੁਣਾ, ਤੂੰ ਕਿੱਥੋਂ ਆਇਆ ਪਹਿਲਾਂ ਮੈਨੂੰ ਇਹ ਦੱਸ, ਕਿੱਥੋਂ ਫਿਰ ਕੇ ਆਇਆ ਹੁਣ?
ਮੈਂ ਬਾਹਰੋਂ ਗਰਾਊਂਡ ਗਿਆ।
ਕੀ ਕੀਤਾ ਗਰਾਊਂਡ 'ਚ?
ਵਾਲੀਬਾਲ ਖੇਡ ਕੇ ਆ ਗਿਆ।
ਇੱਧਰ ਨੂੰ ਮੂੰਹ ਕਰ ਤਾਂ ਸਹੀ। ਜਿਮ ਨਹੀਂ ਗਿਆ?
ਜਿਮ ਅੱਜ ਬੰਦ ਸੀ।
ਹੂੰ, ਠੀਕ ਹੈ।
ਚਲੋ ਠੀਕ ਆ, ਓਕੇ ਬਾਏ। ਕੱਲ ਨੂੰ ਮਿਲਦੇ ਆ ਅਗਲੇ ਬਲੌਗ 'ਚ। ਮੈਂ ਹੁਣ ਬਲੌਗ ਐਡਿਟ ਕਰਦਾ ਪਿਆ ਸੀ। ਆਪ ਟਿੱਕੀਆਂ ਖਾ ਕੇ ਆਏ ਆ। ਤੇ
ਉਹ ਫਿਰ ਭਿੰਦਾ ਕਹਿੰਦਾ ਰਹਿਣ ਦੇ, ਤੂੰ ਬਿਮਾਰ ਹੋਊਗਾ ਹੈਰੀ।
ਕਿਉਂ ਭਿੰਦਾ ਕਹਿੰਦਾ ਹੁਣ ਰੋਟੀਆਂ ਵੀ ਖਾ ਲੈਣੀ ਆ, ਕਿ ਟਿੱਕੀ ਨੀ ਲਿਆਂਦੀ। ਆਪ ਤੁਸੀਂ ਖਾਇਆ ਉਹਨੇ ਆ।
ਉਹ ਰੁਕ ਜਾ ਭਰਾਵਾ, ਵੀ ਮੈਨੂੰ ਤੇ ਗੱਲ ਕਰ ਲੈ। ਪਹਿਲਾਂ ਕਹਿੰਦਾ ਸੀ ਬੀਬੀ ਹੁਣਾਂ ਲੈ ਕੇ ਜਾਣੀ ਆ, ਕਹਿੰਦਾ ਨਹੀਂ ਪਾਪਾ ਠੀਕ।
ਬੀਬੀ, ਬੀਬੀ, ਇਹ ਟਿੱਕੀਆਂ ਖਾ ਕੇ ਆਏ ਦੋਵੇਂ ਜਣੇ।
ਸਾਡੇ ਨੇ ਨਹੀਂ ਆਂਦੀਆਂ।
ਉਹੀ ਪਾਪਾ ਨੂੰ ਕਿਉਂ ਪੁੱਛਾਂ?
ਪਾਪਾ ਨੂੰ ਉਹ ਮੈਂ ਥੋੜੀ
ਨਾ ਮੇਲੇ ਲਿਆਂਦੀ ਨਾ ਬੀਬੀ ਨੇ ਆਪ ਉੱਥੋਂ। ਹੁਣ ਮੈਂ ਬਲੌਗ ਦੇਖਿਆ ਜਿੱਥੋਂ ਸਿਲੰਡਰ ਲਿਆ।
ਤੂੰ ਹੁਣ ਆਪ ਜਾ ਕੇ ਲੈ ਆ।
ਉਹ ਬੰਦਾ ਕਹਿ ਦਿੰਦਾ ਵੀ ਦੋ ਪਲੇਟਾਂ ਪੈਕ ਕਰ ਦੇ, ਉੱਥੇ ਕੀ ਹੋ ਚੱਲਾਂ।
ਕਿਹਾ ਸੀ।
ਕਿਹਾ ਸੀ।
ਏਦਾਂ ਕਹਿਣਾ ਨਹੀਂ, ਨਾਲੇ ਮੈਂ ਮਿਰਚ ਨਹੀਂ ਖਾਂਦੀ, ਮਿਰਚ ਤੋਂ ਬਗੈਰ ਲਿਆਉਣੀਆਂ ਸੀ।
ਆਹੋ, ਮਿਰਚ ਤੋਂ ਬਗੈਰ ਲਿਆਉਣੀਆਂ ਸੀ ਨਾਲੇ।
ਮਿਰਚ ਤੋਂ ਬਗੈਰ ਲਿਆਉਣੀਆਂ, ਮਿੱਠੀ ਖਟਿਆਈ ਪਾ ਕੇ।
ਟਿੱਕੀਆਂ ਨਹੀਂ ਪਾਪੇ ਇਹਨਾਂ ਨੇ ਆਪਣੇ ਲਿਆਂਦੀਆਂ।
ਚੱਲ ਕੋਈ ਨਹੀਂ, ਨਹੀਂ ਆਂਦੀਆਂ ਤਾਂ ਆਪਾਂ ਕੱਲ ਨੂੰ ਆਪ ਖਾ ਕੇ ਆਵਾਂਗੇ।
ਲੈ। ਨਹੀਂ, ਇਹ ਗੱਲ ਗਲਤ ਆ।
ਆਹੋ, ਏਦਾਂ ਹੀ ਕਰਦੀ ਹੁੰਦੀ ਆ ਇਹ।
ਆਪ ਇਹ ਖਾ ਲੈਂਦੇ ਆ।
ਆਹੋ,
ਐ ਨਹੀਂ ਖਾਣੀਆਂ ਹੈਗੀਆਂ ਹੈਂ। ਹੁਣ ਇੱਥੇ ਰੋਟੀ ਵੀ ਪਤਾ ਨਾ ਲੱਗੇ ਟਿੱਕੀ ਖਾਧੀ ਆ।
ਤੂੰ ਪੱਟਦੀ ਵੇ। ਹਾਏ ਹਾਏ, ਕੀ ਕਰਨ ਡਿਆ ਮੁੰਡਾ।
ਹੁਣ ਤਾਂ ਬਲੌਕ ਕਰਕੇ ਪਤਾ ਲੱਗ ਜਾਣਾ ਆ।
ਇੱਕ ਮਿੰਟ ਹੋਲਡ ਰੱਖ। ਇੱਕ ਗੱਲ ਸੁਣ ਲੈ ਮੁੰਡਿਆ, ਤੂੰ ਟਿੱਕੀਆਂ ਬਾਹਰੋਂ ਚੋਰੀ ਖਾਇਆ ਨਾ, ਮੈਨੂੰ ਪਤਾ ਲੱਗਾ। ਤੈਨੂੰ ਪੁੱਛਿਆ, ਕਹਿੰਦਾ ਹੈਰੀ ਤੇ ਖਾ ਕੇ ਗਿਆ।
ਮੈਂ ਨਹੀਂ ਖਾ ਕੇ ਗਿਆ, ਖਾ ਕੇ ਗਿਆ ਅੱਜ ਮੈਂ ਖਾਧੀ ਨਹੀਂ।
ਤੂੰ ਵੀ ਚੋਰੀ ਖਾ ਲੈਨਾ, ਤੂੰ ਵੀ ਨਹੀਂ ਲਿਆਉਂਦਾ ਸਾਡੇ ਲਈ।
ਨਾ, ਮੈਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਨਹੀਂ ਖਾਣੀ।
ਬਾਏ।
ਤਾਂ ਕੱਲ ਨੂੰ ਆਪਾਂ ਖਾ ਕੇ ਆਵਾਂਗੇ।
ਦੂਜੀ ਵਾਰੀ।
ਜਿਗਰਾ ਰੱਖ, ਆਪਾਂ ਕੱਲ ਨੂੰ।
ਆਪਾਂ ਇਹ ਪੈਨਸ਼ਨ ਨਾਨ ਖਾਵਾਂਗੇ, ਨਾਲ ਪੈਨਸ਼ਨ ਮਿਲੀ, ਰੱਜ ਕੇ ਟਿੱਕੀਆਂ ਖਾਵਾਂਗੇ।
ਆਪਾਂ ਕੱਲ ਨੂੰ ਨਾਨ ਖਾਣੇ ਆ। ਪੈਨਸ਼ਨ।